ਸਤਿ ਸ਼੍ਰੀ ਅਕਾਲ ਜੀ। ਰੱਬ ਦੀਆਂ ਦਿੱਤੀਆਂ ਦਾਤਾਂ ਦਾ ਤੇ ਇੰਨੀ ਸੋਹਣੀ ਜ਼ਿੰਦਗੀ ਦਾ ਸ਼ੁਕਰੀਆ ਅਦਾ ਕਰਿਆ ਕਰੋ ਜੀ। ਇਸ ਸਿੱਖਿਆ ਦੇ ਨਾਲ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਜੀ। ਟਾਈਮ ਹੋ ਗਿਆ ਸੀਗਾ, 7 ਵੱਜ ਚੁੱਕੇ ਸੀਗੇ ਤੇ ਅੱਜ ਤਰੀਕ ਸੀਗੀ ਜੀ 8, ਸਵੇਰ ਦਾ ਟਾਈਮ ਸੀਗਾ ਜੀ। ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਬਾਹਰ ਦੀ ਲੋਕੇਸ਼ਨ। ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ ਜੀ ਇਸ ਵਾਰ ਸਵੇਰੇ ਸਵੇਰੇ ਹੀ, ਤੇ ਆਪਾਂ ਸੋਚਿਆ ਕਿਉਂ ਨਾ ਅੰਗੂਰਾਂ ਦੀ ਹਾਰਵੈਸਟਿੰਗ ਕੀਤੀ ਜਾਵੇ। ਤੇ ਆਪਣੇ ਘਰ ਦੇ ਵਿੱਚ ਲੱਗੇ ਹੋਏ ਸੀਗੇ ਬਹੁਤ ਸਾਰੇ ਅੰਗੂਰ, ਦੇਖੋ ਤੁਸੀਂ। ਤੇ ਬਹੁਤ ਸਾਰੀ ਵੱਡੀ ਵੇਲ ਲੱਗੀ ਹੈ ਜੀ ਆਪਣੇ ਘਰ ਦੇ ਵਿੱਚ, ਇੱਕ ਹੀ ਵੇਲ ਹੈਗੀ ਇਹ। ਤੇ ਇਹ ਨਾ ਥੋੜ੍ਹੇ ਜਿਹੇ ਖਰਾਬ ਹੋਣ ਲੱਗ ਜਾਂਦੇ ਨੇ ਜਦੋਂ ਇਹਨਾਂ ਦਾ ਪੱਕਣ ਦਾ ਸਮਾਂ ਹੁੰਦਾ, ਬਿਲਕੁਲ ਪੱਕ ਜਾਂਦੇ ਨੇਗੇ ਤੇ ਉਸ ਟਾਈਮ 'ਤੇ ਇਹ ਨਾ ਗੁੱਛੇ ਹੁੰਦੇ ਨੇ ਜਿਹੜੇ ਖਰਾਬ ਹੋਣ ਲੱਗ ਜਾਂਦੇ ਨੇਗੇ। ਤਾਂ ਅਸੀਂ ਸੋਚਿਆ ਵੀ ਜਿੰਨੇ ਖਾਣੇ ਨੇਗੇ ਓਨੇ ਆਪਾਂ ਰੱਖ ਲੈਂਦੇ ਹੈਗੇ ਤੋੜ ਕੇ। ਤੇ ਇੱਧਰ ਆਪਣੀਆਂ ਚਿੜੀਆਂ ਰਾਣੀਆਂ ਬੈਠੀਆਂ ਸੀਗੀਆਂ, ਲੜਾਈ ਵੀ ਕਰ ਰਹੀਆਂ ਸੀਗੀਆਂ ਤੇ ਮੌਜ ਮਸਤੀ ਵੀ ਕਰ ਰਹੀਆਂ ਸੀਗੀਆਂ, ਦਾਣੇ ਖਾ ਰਹੀਆਂ ਸੀਗੀਆਂ। ਇਹਨਾਂ ਲਈ ਇਸ ਲਈ ਸਪੈਸ਼ਲ ਫੀਡ ਲੈ ਕੇ ਆਉਂਦੇ ਹਾਂ ਤੇ ਇਹ ਉਹੀ ਖਾਂਦੀਆਂ ਨੇ, ਕਣਕ ਦੇ ਦਾਣੇ ਜਾਂ ਕੋਈ ਹੋਰ ਚੀਜ਼ ਨਹੀਂ ਖਾਂਦੀਆਂ ਜੀ ਇਹ। ਸੋ ਇਹਨਾਂ ਨੂੰ ਦੇਖਣ ਤੋਂ ਬਾਅਦ ਆਪਾਂ ਫੇਰ ਚੱਲਦੇ ਹਾਂ ਜੀ ਆਪਣੇ ਅੰਗੂਰਾਂ ਦੇ ਕੋਲੇ ਤੇ ਅੰਗੂਰ ਤੋੜਦੇ ਆਂਗੇ। ਗੁੱਛੇ ਤਾਂ ਜੀ ਬਹੁਤ ਵੱਡੇ ਹੋ ਜਾਂਦੇ ਨੇਗੇ, ਪਰ ਨਾ ਪਤਾ ਨਹੀਂ ਕਿਉਂ ਇਹ ਖਰਾਬ ਹੋਣੇ ਸਟਾਰਟ ਹੋ ਜਾਂਦੇ ਨੇਗੇ। ਸ਼ਾਇਦ ਕੋਈ ਨਾ ਕੋਈ ਇਹਨਾਂ ਦੇ ਵਿੱਚ ਘਾਟ ਰਹਿ ਜਾਂਦੀ ਹੈਗੀ। ਤੇ ਇਸ ਤੋਂ ਬਾਅਦ ਜੀ ਆਪਾਂ ਧੋ ਲਾਂਗੇ ਜਿੰਨੇ ਤੋੜੇ ਸੀਗੇ ਜੀ ਆਪਣੇ ਅੰਗੂਰ, ਤੇ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਲੈ ਚੱਲਾਂਗੇ ਰਸੋਈ ਦੇ ਵਿੱਚ। ਦੇਖੋ ਤੁਸੀਂ, ਬਹੁਤ ਸੋਹਣੇ ਗੁੱਛੇ ਸੀਗੇ ਲੱਗੇ ਆ ਜੀ ਆਪਣੇ। ਤੇ ਇੱਧਰ ਜੀ ਮੈਂ ਆ ਗਈ ਸੀਗੀ ਰਸੋਈ ਦੇ ਵਿੱਚ ਤੇ ਆਪਾਂ ਅੱਜ ਤਿਆਰ ਕਰਦੇ ਆਂਗੇ ਇੱਕ ਪੀਣ ਲਈ ਜੂਸ ਡਰਿੰਕ। ਤੇ ਇਹ ਉਹ ਤਿਆਰ ਕਰਾਂਗੇ ਜੀ ਆਪਾਂ ਗੂੰਦ ਕਤੀਰੇ ਤੋਂ। ਇਹ ਗੂੰਦ katiira ਜੀ ਮੈਂ ਰਾਤ ਦੇ ਸਮੇਂ ਭਿਉਂ ਕੇ ਰੱਖਤਾ ਸੀਗਾ ਤੇ ਹੁਣ ਬਹੁਤ ਸੋਹਣਾ ਫੁੱਲ ਗਿਆ ਸੀਗਾ ਇਹ। ਤੇ ਇਹਨੂੰ ਜਿੰਨੇ ਪਾਣੀ ਦੇ ਵਿੱਚ ਰੱਖਾਂਗੇ ਜੀ, ਓਨੀ ਸੋਹਣੀ ਫੁਲਾਵਟ ਆਉਂਦੀ ਹੈਗੀ ਇਹਦੀ। ਤੇ ਇੱਧਰ ਆਪਾਂ ਦੋ ਗਲਾਸ ਰੱਖ ਲਏ ਸੀਗੇ ਤੇ ਇਹਦੀ ਤਸੀਰ ਹੈ ਜੀ ਠੰਡੀ ਹੁੰਦੀ ਹੈਗੀ, ਤੇ ਪਲੀਜ਼ ਤੁਸੀਂ ਵੀ ਜ਼ਰੂਰ ਗਰਮੀਆਂ ਦੇ ਵਿੱਚ ਟਰਾਈ ਕਰਿਆ ਕਰੋ ਆਪੋ ਆਪਣੇ ਘਰ ਦੇ ਵਿੱਚ। ਤੇ ਆਪਾਂ 3 ਚਮਚ ਦੇ ਕਰੀਬ ਜੀ ਇੱਕ ਗਲਾਸ ਲਈ ਵਿੱਚ ਪਾਵਾਂਗੇ ਗੂੰਦ katiira ਤੇ ਇੱਕ ਤਰ੍ਹਾਂ ਦਾ ਜੂਸ ਆਪਣਾ ਠੰਡਾ ਠਾਰ ਆਪਾਂ ਤਿਆਰ ਕਰਾਂਗੇ। ਇਹਦੇ ਵਿੱਚ ਜੀ ਕੋਈ ਖੰਡ ਪਾਉਣ ਦੀ ਜਾਂ ਕੋਈ ਹੋਰ ਮਿੱਠਾ ਐਡ ਕਰਨ ਦੀ ਬਿਲਕੁਲ ਲੋੜ ਨਹੀਂ ਹੁੰਦੀ ਗੀ। ਤੇ ਆਪਾਂ ਇਹਦੇ ਵਿੱਚ ਪਾ ਲਏ ਸੀ। ਹੁਣ ਆਪਾਂ ਇਹਦੇ ਵਿੱਚ ਜੀ ਰੂਹ ਅਫਜ਼ਾ ਐਡ ਕਰਾਂਗੇ। ਅਸੀਂ ਇਹੀ ਯੂਜ਼ ਕਰਦੇ ਹੁੰਦੇ ਹਾਂ ਜੀ ਜ਼ਿਆਦਾਤਰ ਗਰਮੀਆਂ ਦੇ ਵਿੱਚ। ਇਹ ਵੀ ਠੰਡੀ ਹੁੰਦੀ ਹੈਗੀ, ਗੁਲਾਬ ਦੀਆਂ ਪੱਤੀਆਂ ਤੋਂ ਤਿਆਰ ਹੁੰਦੀ ਹੈ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਾਂਗੇ। ਤੇ ਇਹਦੇ ਵਿੱਚ ਹੋਰ ਕੋਈ ਵੀ ਚੀਨੀ ਜਾਂ ਕੋਈ ਹੋਰ ਮਿੱਠਾ ਐਡ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਪੈਂਦੀ। ਤੇ ਲਓ ਜੀ, ਆਪਣੀ 2 ਮਿੰਟਾਂ ਦੇ ਵਿੱਚ ਤਿਆਰ ਹੋਣ ਵਾਲੀ ਠੰਡਾ ਠਾਰ ਡਰਿੰਕ ਤਿਆਰ ਹੈ ਜੀ। ਤੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਟਰਾਈ ਕਰਿਆ ਕਰੋ ਜੀ। ਬਾਕੀ ਤੁਸੀਂ ਕਿਸ ਤਰੀਕੇ ਨਾਲ ਬਣਾਉਣੇ ਹੋ, ਉਹ ਵੀ ਸਾਨੂੰ ਜ਼ਰੂਰ ਦੱਸਿਓ ਜੀ। ਅਸੀਂ ਵੀ ਉਸ ਤਰੀਕੇ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਹੁੰਦਾ ਗਾ ਜੀ। ਲਓ ਜੀ, ਹੁਣ ਆਪਾਂ ਕਰ ਲਈ ਰੈਡੀ ਆਪਣੀ ਡਰਿੰਕ ਤੇ ਇਹ ਆਪਾਂ ਪੀ ਕੇ ਇਸ ਤੋਂ ਬਾਅਦ ਕਰਾਂਗੇ ਜੀ ਆਪਾਂ ਆਪਣੀ ਸਬਜ਼ੀ ਦੀ ਤਿਆਰੀ।
ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ ਜੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਧਰ ਮੈਂ ਕੜਾਹੀ ਰੱਖ ਲਈ ਸੀਗੀ, ਪਾ ਲਿਆ ਸੀ ਵਿੱਚ ਸਰੋਂ ਦਾ ਤੇਲ ਤੇ ਹੁਣ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ ਜੀ। ਹਰੀਆਂ ਮਿਰਚਾਂ ਤੇ ਪਿਆਜ਼ ਕੱਟੇ ਹੋਏ ਸੀਗੇ। ਤੇ ਇਹ ਸਬਜ਼ੀ ਬਣਾਈ ਸੀਗੀ ਜੀ ਆਪਾਂ ਮਲਾਈ ਤੇ ਦੁੱਧ ਨਾਲ, ਇਹ ਬਹੁਤ ਟੇਸਟੀ ਬਣਦੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਇਹਨਾਂ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ ਜੀ। ਤੇ ਇੱਧਰ ਸਾਹਿਬ ਹੋ ਰਹੇ ਸੀਗੇ ਰੈਡੀ, ਇਹਨਾਂ ਨੇ ਜਾਣਾ ਸੀਗਾ ਆਪਣੀ ਡਿਊਟੀ, 8:30 ਦੇ ਕਰੀਬ ਚਲੇ ਜਾਂਦੇ ਨੇਗੇ ਖਾਣਾ ਖਾ ਕੇ। ਤੇ ਇੱਧਰ ਆ ਗਈ ਸੀਗੀ ਮੈਂ ਵਾਪਸ ਸਬਜ਼ੀ ਦੇ ਕੋਲ ਤੇ ਆਪਣੇ ਪਿਆਜ਼ ਬਰਾਊਨ ਹੋ ਗਏ ਸੀਗੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਤੋਰੀਆਂ ਤੇ ਇਹਨਾਂ ਨੂੰ ਵੀ 1-2 ਮਿੰਟ ਲਈ ਆਪਾਂ ਭੁੰਨਾਂਗੇ। ਦੇਖੋ, ਤੇ ਹੁਣ ਇਸ ਦੇ ਵਿੱਚ ਮਸਾਲੇ ਐਡ ਕਰਾਂਗੇ ਜੀ ਆਪਾਂ ਤੇ ਨਮਕ ਪਾਵਾਂਗੇ ਸਵਾਦ ਦੇ ਅਨੁਸਾਰ, ਹਲਦੀ ਪਾਵਾਂਗੇ ਜੀ, ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਰੀ ਮਿਰਚ ਆਪਾਂ ਪਹਿਲਾਂ ਐਡ ਕੀਤੀ ਹੋਈ ਸੀਗੀ। ਤੇ ਇਸ ਤੋਂ ਬਾਅਦ ਸਾਰੇ ਮਸਾਲੇ ਐਡ ਕਰਨ ਤੋਂ ਬਾਅਦ ਪਾਵਾਂਗੇ ਧਨੀਆ ਪਾਊਡਰ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਜੀ। ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਨਾਲ ਜਿਹਦਾ ਫਲੇਵਰ ਆ ਬਹੁਤ ਵਧੀਆ ਆਉਂਦਾ ਗਾ। ਤੇ ਹੁਣ ਇਹਨੂੰ ਜੀ ਆਪਾਂ ਢੱਕ ਕੇ ਰੱਖ ਦਾਂਗੇ 5 ਮਿੰਟਾਂ ਲਈ, 2 ਚਮਚ ਪਾਣੀ ਦੇ ਪਾ ਕੇ, ਤਾਂ ਜੋ ਇਹ ਥੱਲੇ ਨਾ ਲੱਗ ਸਕੇ। ਤੇ ਇੱਧਰ ਆਪਣੀ ਦਹੀਂ ਸੀਗੀ, ਦਹੀਂ ਨੂੰ ਆਪਾਂ ਫੈਂਟ ਲਾਂਗੇ ਜੀ ਹਾਂਡੀ ਨਾਲ ਤੇ ਇਹ ਆਪਣਾ ਦਹੀਂ ਤਿਆਰ ਹੋ ਗਿਆ ਜੀ। ਲਓ ਜੀ, ਤੇ ਇੱਧਰ ਆਪਣੀ ਸਬਜ਼ੀ ਵੀ ਤਿਆਰ ਹੋ ਗਈ ਸੀਗੀ ਜੀ 5 ਮਿੰਟਾਂ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਫਰੈਸ਼ ਕਰੀਮ ਤੇ ਦੁੱਧ ਐਡ ਕਰਾਂਗੇ ਜੀ। ਫਿਰ ਤੁਸੀਂ ਲੁੱਕ ਦੇਖੋ ਸਬਜ਼ੀ ਦੀ ਕਿੱਦਾਂ ਦੀ ਹੈ। ਲਓ ਜੀ, ਆਪਾਂ ਇਹਦੇ ਵਿੱਚ 2 ਚਮਚ ਕਰੀਮ ਦੇ ਤੇ ਦੁੱਧ ਐਡ ਕਰ ਦਾਂਗੇ। ਗਰਮੀਆਂ ਦੇ ਵਿੱਚ ਤਾਂ ਇਹ ਦੁੱਧ ਵਾਲੀਆਂ ਸਬਜ਼ੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਗਰਮੀ ਦੇ ਵਿੱਚ ਗਰਮ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਸੇਵਨ ਕਰਿਆ ਕਰੀਏ ਜੀ, ਸਿਹਤ ਦਾ ਖਿਆਲ ਰੱਖਿਆ ਕਰੀਏ। ਕਦੇ ਕਦਾਈ ਤਾਂ ਜੀ ਖਾਧੀ ਜਾਂਦੀ ਆ, ਪਰ ਰੋਜ਼ ਨਹੀਂ। ਤੇ ਲਓ ਜੀ, ਆਪਣੀ ਸਬਜ਼ੀ ਹੋ ਗਈ ਸੀ ਤਿਆਰ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮੈਨੂੰ ਵੀ ਕਿਵੇਂ ਦੀ ਲੱਗੀ ਸਾਡੀ ਵੀਡੀਓ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਸ਼ੇਅਰ ਵੀ ਕਰ ਦਿਓ ਜੀ। ਤੇ ਰੋਟੀ ਰੂਟੀ ਖਾਣ ਤੋਂ ਬਾਅਦ ਜੀ ਆਪਾਂ ਹੋ ਗਏ ਸੀਗੇ ਰੈਡੀ ਤੇ ਆਪਾਂ ਜਾ ਰਹੇ ਸੀਗੇ ਜੀ ਮਾਰਕੀਟ। ਤੇ ਇਹ ਹੈ ਜੀ ਆਪਣੀ ਲੁੱਕ। ਪਿੱਛੇ ਮੇਰਾ ਬੇਟਾ ਜੀ ਕਾਰਟੂਨ ਦੇਖੀ ਜਾਂਦਾ ਸੀਗਾ ਬੈਠਾ। ਲਓ ਜੀ, ਚੱਲੀਏ ਆਪਾਂ ਮਾਰਕੀਟ ਤੇ ਤੁਹਾਨੂੰ ਦਿਖਾਉਂਦੇ ਆਂਗੇ ਗਰਮੀ ਦੇ ਵਿੱਚ ਕਿਵੇਂ ਦਾ ਰਿਹਾ ਸਫ਼ਰ। ਤੇ ਇੱਧਰ ਆ ਗਏ ਸੀਗੇ ਜੀ ਆਪਾਂ ਕੈਫੇ ਤੇ, ਤੇ ਇੱਥੇ ਆਪਾਂ ਥੋੜ੍ਹਾ ਜਿਹਾ ਪੇਪਰ ਵਰਕ ਸੀਗਾ ਜੀ ਆਪਣਾ, ਉਹ ਨਿਬੇੜ ਲਿਆ ਸੀਗਾ ਆਪਾਂ। ਤੇ ਇਸ ਤੋਂ ਬਾਅਦ ਜੀ ਚੱਲ ਪਏ ਸੀਗੇ ਆਪਾਂ ਘਰ ਨੂੰ ਤੇ ਰਾਹ ਦੇ ਵਿੱਚ ਆ ਗਈ ਸੀਗੀ ਛਬੀਲ ਲੱਗੀ ਹੋਈ, ਛੋਟੇ ਛੋਟੇ ਬੱਚੇ ਛਬੀਲ ਲਾਈ ਸੀਗੀ। ਤੇ ਪਾਣੀ ਪੀਣ ਤੋਂ ਬਾਅਦ ਜੀ ਆਪਾਂ ਫੇਰ ਆ ਗਏ ਸੀਗੇ ਘਰ। ਤੇ ਕੀ ਕੀ ਸਮਾਨ ਲਿਆਂਦਾ ਉਹ ਤੁਹਾਨੂੰ ਦਿਖਾਉਂਦੇ ਹੈਗੇ। ਤੇ ਇੱਕ ਇਹ ਆਪਾਂ ਲੈ ਕੇ ਆਂਦੀ ਸੀਗੀ ਜੀ ਇੱਕ ਜਾਲੀ। ਪਹਿਲਾਂ ਸੀਗੀ ਜੀ ਉਹ ਲੋਹੇ ਵਾਲੀਆਂ ਸੀਗੀਆਂ ਤੇ ਉਹ ਨਾ ਜਲਦੀ ਟੁੱਟ ਜਾਂਦੀਆਂ ਨੇ। ਇਸ ਵਾਰ ਆਪਾਂ ਸਟੀਲ ਦੀ ਜਾਲੀ ਲੈ ਕੇ ਆਂਦੀ ਹੈ ਤੇ ਦੇਖਦੇ ਹਾਂ ਇਹ ਕਿੰਨਾ ਕੁ ਚਿਰ ਰਹਿੰਦੀ ਹੈਗੀ, ਕਿੰਨਾ ਕੁ ਚਿਰ ਕੱਟਦੀ ਹੈਗੀ।
ਤੇ ਮੈਨੂੰ ਇਹ ਸੋਹਣੀ ਲੱਗੀ ਤੇ ਇਹਦੇ ਉੱਪਰ ਲਿਡ ਲੱਗੀ ਹੋਈ ਹੈਗੀ, ਤਾਂ ਜੋ ਆਪਣੇ ਹੱਥ ਵਗੈਰਾ ਵੀ ਗਰਮ ਚੀਜ਼ ਹੁੰਦੀ ਹੈ ਜੀ, ਕਈ ਵਾਰੀ ਉਹ ਨਹੀਂ ਟੱਚ ਹੁੰਦੀ ਹੈਗੀ। ਤੇ ਇਸ ਤੋਂ ਬਾਅਦ ਜੀ ਇਹ ਸੀਗਾ ਜੀ ਆਪਣਾ ਕੁੱਕਰ। ਮੈਨੂੰ ਇਹਦਾ ਬਹੁਤ ਜ਼ਿਆਦਾ ਬੇਸਬਰੀ ਨਾਲ ਉਡੀਕ ਸੀਗੀ ਜੀ, ਕਿਉਂਕਿ ਮੇਰਾ ਜਿਹੜਾ ਕੁੱਕਰ ਸੀਗਾ ਜੀ ਤੇ ਉਹ ਨਾ ਵਿਸਲ ਲੱਗਣੋਂ ਹਟ ਗਈ ਸੀਗੀ, ਤੇ ਇਸ ਲਈ ਆਪਾਂ ਜੀ ਇਹ ਲੈ ਆਂਦਾ ਸੀਗਾ। ਤੇ ਇਹ ਆਇਆ ਸੀਗਾ ਜੀ ਆਪਣਾ 1500 ਦੇ ਕਰੀਬ ਆਇਆ ਸੀਗਾ। 3 ਲੀਟਰ ਦਾ ਹੈਗਾ ਜੀ ਇਹ, ਮਤਲਬ ਸੌਰੀ, 3 ਕਿਲੋ ਦਾ। ਤੇ ਮੈਨੂੰ ਇਹਦੀ ਇਹ ਸ਼ੇਪ ਜੀ ਸੋਹਣੀ ਲੱਗੀ। ਪਹਿਲਾਂ ਸੀਗਾ ਜੀ ਆਪਣੇ ਕੋਲੇ ਹੋਰ ਸ਼ੇਪ ਦੇ ਵਿੱਚ ਸੀਗਾ, ਤੇ ਉਹ ਆਪਾਂ ਉਹਨਾਂ ਨੂੰ ਹੀ ਵਿੱਚ ਹੀ ਕਟਾ ਜਾਂਦਾ ਸੀਗਾ। ਤੇ ਹੋਮਲਾਈਨ ਕੰਪਨੀ ਦਾ ISI mark ਹੈ ਜੀ ਇਹਦੇ ਉੱਪਰ। ਸੋ ਸਾਨੂੰ ਇਹ ਵਧੀਆ ਲੱਗਿਆ ਜੀ, ਤੇ ਛੋਟੀ ਫੈਮਿਲੀ ਜੀ ਲਈ ਬਹੁਤ ਵਧੀਆ ਰਹਿੰਦਾ ਕਿ ਜੀ ਇੰਨਾ ਕੁ ਹੀ। ਸੋ ਵਾਹਿਗੁਰੂ ਨੇ ਜੀ ਇਹ ਵੀ ਲੈਣ ਜੋਗੇ ਕਰਤੇ ਜੀ ਅੱਜ। ਬਹੁਤ ਟਾਈਮ ਤੋਂ ਮੈਂ ਵੇਟ ਕਰ ਰਹੀ ਸੀਗੀ ਜੀ, ਸਾਲ ਭਰ ਹੋ ਗਿਆ ਸੀਗਾ ਵੀ ਮੈਂ ਲੈ ਕੇ ਆਉਣਾ, ਲੈ ਕੇ ਆਉਣਾ। ਅੱਜ ਇਹ ਵੀ ਲੈ ਆਂਦਾ ਜੀ। ਤੇ Yaadveer ਕਹਿ ਰਿਹਾ ਸੀਗਾ, "ਮੰਮਾ, ਮੇਰਾ ਨਾਮ ਦਿਖਾ ਦਿਓ।" ਤੇ ਇੱਧਰ ਇਹਦਾ ਅਸੀਂ ਜੀ ਨਾਮ ਲਿਖਵਾਇਆ ਸੀਗਾ Yaadveer ਦਾ, ਇਸੇ 'ਤੇ ਲਿਖਵਾਤਾ ਸੀਗਾ ਜੀ ਇਹਦੇ ਉੱਪਰ। ਤੇ ਆਪਾਂ ਇੱਕ ਹੋਰ ਚੀਜ਼ ਲੈ ਕੇ ਆਂਦੀ ਹੈ ਜੀ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਤੇ ਉਹ ਇੱਕ ਜਿਹੜੀ ਨੀਚੇ ਰੱਖੀ ਪਈ ਹੈ ਜੀ, ਉਹ ਇੱਕ ਰਬੜ ਹੈਗੀ, ਐਕਸਟਰਾ ਦਿੱਤੀ ਸੀਗੀ ਜੀ ਇੱਕ ਉਹਨਾਂ ਨੇ ਸਾਨੂੰ। ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾਉਂਦੇ ਆ ਜੀ, ਆਪਾਂ ਲੈ ਕੇ ਆਂਦਾ ਸੀਗਾ ਕੈਂਪਰ। ਤੇ ਇਹ ਸੀਗਾ ਜੀ ਮਿਲਟਨ ਕੰਪਨੀ ਦਾ। ਬਾਕੀ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਹੈ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਤੁਹਾਡੇ ਕੋਲ ਸਾਡੀਆਂ ਵੀਡੀਓ ਦੀ ਨਵੀਂ ਨਵੀਂ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਤੇ ਇਹ ਸੀਗੀ ਜੀ Yaadveer ਲਈ ਇੱਕ ਕੌਲੀ ਜੀ ਉੱਪਰ ਰੱਖੀ ਹੋਈ ਜਿਹਦੇ